ਆਮਦਨ ਤੋਂ ਬਾ ਜਾਇਦਾਦ ਦੇ ਮਾਮਲੇ ਵਿੱਚ ਨਾਬਾਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਬੰਦ ਵਿਕਰਮ ਸਿੰਘ ਮਜੀਠਿਆ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਗਿਰਸਾ ਸਿੰਘ ਵਲਟੋਹਾ ਮਿਲਣ ਲਈ ਪਹੁੰਚੇ ਪਰ ਜੇਲ੍ਹ ਪ੍ਰਸ਼ਾਸਨ ਵੱਲੋਂ ਗਿਰਸਾ ਸਿੰਘ ਵਲਟੋਹਾ ਨੂੰ ਜੇਲ੍ਹ ਦੇ ਅੰਦਰ ਮਜੀਠਿਆ ਨੂੰ ਮਿਲਣ ਦੀ anumati ਨਹੀਂ ਦਿੱਤੀ ਗਈ। ਜੇਲ੍ਹ ਦੇ ਬਾਹਰ ਵਲਟੋਹਾ ਅਤੇ ਉਹਨਾਂ ਦੇ ਸਮਰਥਕਾਂ ਵੱਲੋਂ ਜੇਲ੍ਹ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਖਿਲਾਫ ਕੀਤੀ ਜਮ ਕੇ ਨਾਅਰੇਬਾਜੀ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਵੀ ਮੌਜੂਦ ਸਨ। ਰਣਜੀਤ ਸਿੰਘ ਬਾਦਲ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸਰਦਾਰ ਵਿਕਰਮ ਸਿੰਘ ਮਜੀਠੀਆ ਜਿੰਦਾਬਾਦ ਝਾੜੂਣੀ ਅਕਾਲੀ ਦਲ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ ਸਰਦਾਰ ਵਿਰਸਾ ਸਿੰਘ ਬਲਟੋਆ ਜਿੰਦਾਬਾਦ ਦੇਖੋ ਰਾਜਨੀਤੀ ਮਾੜੀ ਵੀ ਦੇਖੀ ਹੈ ਗੰਦੀ ਵੀ ਦੇਖੀ ਹੈ ਪਰ ਇੰਨੀ ਗੰਦੀ ਰਾਜਨੀਤੀ ਕਦੇ ਨਹੀਂ ਦੇਖੀ ਕਿ ਇੱਕ ਪੰਜਾਬ ਦਾ ਤਿੰਨ ਵਾਰ ਦਾ ਐਮਐਲਏ ਤਿੰਨ ਵਾਰ ਦਾ ਦੋ ਵਾਰ ਦਾ ਮਨਿਸਟਰ ਜੇ ਜੇਲ੍ਹ 'ਚ ਵੀ ਬੰਦ ਹੈ ਤੇ ਜੇ ਉਹ ਨੂੰ ਕੋਈ ਮਿਲਣ ਵਾਲਾ ਆਉਂਦਾ ਆ ਉਹਦਾ ਕੋਈ ਸਾਥੀ ਆਉਂਦਾ ਆ ਸਾਡੀ ਜਿੱਥੇ ਉਹਦੇ ਨਾਲ ਪਾਰਟੀ ਦੀ ਸਾਂਝ ਆਏ ਉੱਥੇ ਸਾਡਾ ਛੋਟਾ ਵੀਰ ਹੈ ਔਰ ਸਾਡੇ ਵਿਧਾਨ ਸਭਾ ਦਾ ਸਾਥੀ ਰਿਹਾ ਹੈ ਔਰ ਪਾਰਟੀ ਦਾ ਲੀਡਰ ਹੈ ਤੇ ਇੱਥੇ ਵੀ ਬਿਨਾ ਕਿਸੇ ਕਾਰਨ ਤੋਂ ਕਤਤਾਂ ਕੀਤੀਆਂ ਜਾ ਰਹੀਆਂ ਨੇ ਅੜਚਨਾ ਡਾਈਆਂ ਜਾ ਰਹੀਆਂ ਨੇ ਔਰ ਮੈਂ ਤੁਹਾਡੇ ਸਾਹਮਣੇ ਹੀ ਹੈ ਜਿੰਨੀ ਗੱਲਬਾਤ ਡਿਪਟੀ ਸੁਪਰਡੈਂਟ ਦੇ ਨਾਲ ਕੀਤੀ ਹੈ ਕਿਉਂਕਿ ਜਿੰਨਾ ਕ ਮੈਂ ਜਾਣਦਾ ਹਾਂ ਜੇਲ੍ਹ ਦੇ ਨਿਯਮ ਉਹਦੇ ਮੁਤਾਬਕ ਕਿਸੇ ਦੀ ਮੁਲਾਕਾਤ ਕਰਾਉਣਾ ਜਾਂ ਨਾ ਕਰਾਉਣਾ ਇਹ ਕੇਵਲ ਤੇ ਕੇਵਲ ਜੇਲ ਅਥਾਰਟੀ ਦੀ ਹੈ ਜੇ ਕਿਸੇ ਦੀ ਮੁਲਾਕਾਤ ਕਰਾਉਣੀ ਹੈ ਤੇ ਉਹ ਜੇਲ ਅਥਾਰਟੀ ਜਿੰਨੂੰ ਮਰਜ਼ੀ ਪਰਮਿਟ ਕਰ ਸਕਦੀ ਹੈ ਪਰ ਤੁਹਾਡੇ ਸਾਹਮਣੇ ਹੀ ਹੈ ਕਿ ਜੇ ਅੱਜ ਇੱਥੇ ਮੈਨੂੰ ਰਿਫਿਊਜ਼ ਕੀਤਾ ਗਿਆ ਹੈ ਇਹ ਵਿਚਾਰੇ ਡਿਪਟੀ ਸਟੂਡੈਂਟ ਵੱਲ ਹੁਣੇ ਕੀਤਾ ਗਿਆ ਬਸ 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 ਇਤਨਾ ਨਗੇ ਇਹ ਜਿਹੜੇ ਦਿੱਲੀ ਬੈਠੇ ਹਨ ਜਾਂ ਦਿੱਲੀ ਵਾਲੇ ਪੰਜਾਬ ਚ ਬੈਠੇ ਹਨ ਜਾਂ ਕੇਦਰੀਵਾਲ ਜਿਹੜਾ ਹੈ ਜਾਂ ਉਹਦੀ ਟੀਮ ਜਿਹੜੀ ਹੈ ਇਹ ਸਾਰੀ ਉਹਨਾਂ ਦੀ ਡਾਇਰੈਕਸ਼ਨ ਚਲੋ ਅਸੀਂ ਨਿਰਾਸ਼ ਹੋ ਕੇ ਚੱਲੇ ਜੀ ਕਰਦਾ ਸੱਜਣ ਨੂੰ ਮਿਲਣ ਪਰ ਦੂਸਰੇ ਬੰਨੇ ਉਹਦੇ ਉੱਤੇ ਮਾਣ ਵੀ ਹੈ ਕਿਉਂ ਪ੍ਰਵਾਹ ਕਰਨ ਵਾਲਾ ਨੇ ਉਹ ਠਾਕੜ ਜਟੇ ਔਰ ਅੱਜ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਮੈਂ ਪਹਿਲਾਂ ਨਹੀਂ ਮੇਰੇ ਤੋਂ ਪਹਿਲਾਂ ਵੀ ਕਈ ਸੀਨੀਅਰ ਆਗੂਥੋਂ ਹੋ ਕੇ ਗਏ ਨੇ ਜਿਨ੍ਹਾਂ ਨੂੰ ਖਾਲੀ ਹੱਥ ਹੀ ਮੋੜਿਆ ਗਿਆ ਆ ਪਰ ਇਹ ਮਾੜੀ ਗੱਲ ਸਾਡੇ ਮੁੱਖ ਮੰਤਰੀ ਜ਼ਰੂਰ ਪੰਜਾਬ ਦੇ ਨੇ ਪਰ ਉਹ ਕੱਟ ਪੁਤਲੀ ਉਹਨਾਂ ਦੇ ਵਸਤੀ ਗੱਲ ਨਹੀਂ ਕੀ ਨਾ ਉਹਨਾਂ ਨੂੰ ਹੁਣ ਤੇ ਹੁਣ ਤੇ ਲੰਬਾ ਤੇ ਇਹਨੂੰ ਮਜੀ ਨਹੀਂ ਕਰਦਾ ਉਹਦੇ ਤੇ ਕਈ ਵਾਰ ਤਰਸ ਜਾ ਵੀ ਆਉਂਦਾ ਕਿ ਗੁਰੂਆ ਤੇਰੇ ਨਾਲ ਜਿਹੜੀ ਹੋਣ ਢਈ ਹੈ ਹੋ ਸਕਦਾ ਹੈ ਕਿ ਕਿਸੇ ਦਫ਼ਤਰ ਦਾ ਤਗੜੇ ਦਫ਼ਤਰ ਦਾ ਜਿਹੜਾ ਚਪੜਾਸੀ ਉਹ ਵੀ ਜਾਦੀ ਜ਼ਰਤ ਰੱਖਦਾ ਹੋਵੇ ਆਪਦੇ ਬੌਸ ਨੂੰ ਕਿਤੇ ਕਹਿ ਦਿੰਦਾ ਹੋਵੇ ਨਹੀਂ ਸਾਹਬ ਆ ਤੂੰ ਗਲਤ ਕਹਿ ਰਿਹਾ ਗੁਰੂਆ ਤੂੰ ਮੁੱਖ ਮੰਤਰੀ ਹੈ ਤੇ ਤੇਰੇ ਸਾਹਮਣੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਆ ਤੇਰੇ ਸਾਹਮਣੇ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਆ ਤੇ ਤੂੰ ਉੱਥੇ ਵੀ ਅਜੇ ਵੀ ਕੇਦਰੀਵਾਲ ਸਾਹਿਬ ਬਹੁਤ ਸਿਆਣੇ ਆ ਜੀ ਬੜੀ ਉਹਨਾਂ ਦੀ ਗੱਲ ਹੈ ਜੀ ਬੜੀ ਦੇਣ ਹੈ ਸ਼ਰਮ ਆਉਂਦੀ ਹੈ ਬਟ ਉਹ ਸੁਖਬੀਰ ਸਿੰਘ ਦੇ ਪੈਸੇ ਵੰਡਦੇ ਤੇ ਗੈਲੀ ਹਰਪ੍ਰੀਤ ਸਿੰਘ ਕਹਿੰਦੇ ਵੀ ਗੁਰਬਾਣੀ ਵੇਚਦੇ ਨੇ ਉਹਦੇ ਪੈਸੇ ਨੇ ਨਾ ਹੋਣਾ ਸਿੱਧੇ ਤੋਰ ਜਾ ਬੁਲਾ ਰਿਹਾ ਦੇਖੋ ਪਤਾ ਗੱਲ ਕੀ ਹੈ ਇੱਥੇ ਗੱਲ ਤੋਂ ਮੂੰਹ ਜਿਹੜੀ ਮੈਂ ਮਰਜ਼ੀ ਕੋ ਕੱਢ ਦੇਣਾ ਹੈ ਗੱਲ ਤੇ ਸਾਬਤ ਕਰਨ ਦੀ ਹੁੰਦੀ ਹੈ ਠੀਕ ਹੈ ਤੇ ਇੱਥੇ ਕੋਈ ਦਰਾਵਾ ਨਹੀਂ ਗਿਆ ਕਿ ਸਾਸਕਬੀਰ ਸਿੰਘ ਬਾਦਲ ਨੇ ਮੇਰੇ ਖਾ ਕੱਲ ਹੀ ਕਿਸੇ ਚੈਨਲ ਨੂੰ ਪ੍ਰਾਈਵੇਟ ਨੂੰ ਇੰਟਰਵਿਊ ਦਿੱਤੀ ਉਹਨਾਂ ਕਹਿੰਦੇ ਕਿ ਮੇਰਾ ਚੈਲੰਜ ਹੈ ਇਹ ਸਾਬਤ ਕਰੋ ਦੂਜੀ ਗੱਲ ਰਹੇਗੀ ਕਿ ਉਹਨਾਂ ਕਹਿੰਦੇ ਕਿ ਇਸ ਕੰਮ ਤੇ ਨਾਮ ਸਿਹਤ ਕਰਨਾ ਚਾਹਣਾ ਹੈ ਹਰੇਕ ਨੂੰ ਬੇਨਤੀ ਕਰਦਾ ਹਾਂ ਕਿ ਹਰ ਕੋਈ ਅੱਗੇ ਆ ਕੇ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ ਜਿੰਨੀ ਵੀ ਕਿਸੇ ਦੀ ਸਮਰੱਥਾ ਆ ਕਿਸੇ ਵੀ ਹਜ਼ਾਰ ਦੀ ਹੈ ਕਿਸੇ ਦੀ 10 ਹਜ਼ਾਰ ਦੀ ਕਿਸੇ ਦੀ 10 ਲੱਖ ਦੀ ਹੈ ਕਿਸੇ ਦੀ ਕਰੋੜ ਦੀ ਹੈ ਉਹ ਆਪਦੀ ਸਮਰੱਥਾ ਮੁਤਾਬਕ ਆਪਦਾ ਯੋਗਦਾਨ ਪਾਵੇ ਤੇ ਜੇ ਮੈਂ ਜੇ ਮੈਂ ਇਹ ਕਹਿ ਦਵਾਂ ਕਿ ਸਰਦਾਰ ਹਰਪ੍ਰੀਤ ਸਿੰਘ ਵਾਹ ਤੇ ਮੈਂ ਵਾਹ ਮੈਂ ਤੁਹਾਨੂੰ ਨੀਟਾ ਹੀ ਕਹਿੰਨਾ ਹਾਂ ਹਾਂਜੀ ਤੇ ਹਾਂਜੀ ਤੇ ਉਹ ਨੀਟਾ ਪ੍ਰਧਾਨ ਜੀ ਜਿਹੜੇ ਨੇ ਇਹਨਾਂ ਨੇ ਪੂਛੇ ਪੇ ساری ਉਮਰ ਕੀਤਾ ਕੀ ਜੇ ਹਾਂਜੀ ਜਥੇਦਾਰੀ ਦੇ ਨਾਂ ਤੇ ਗ੍ਰੰਥੀ ਬੜਾ ਸਤਿਕਾਰਤ ਅਹੁਦੇ ਨੇ ਕੌਮ ਦੇ ਸਭ ਤੋਂ ਸਤਿਕਾਰਤ ਅਹੁਦੇ ਨੇ ਗ੍ਰੰਥੀ ਹੋਣਾ ਜਥੇਦਾਰ ਹੋਣਾ ਤੇ ਇਕੱਠੇ ਕਾਦੇ ਵਾਸਤੇ ਕੀਤੇ ਜਿਹੜਾ ਫਾਵੇ ਕਿੱਥੋਂ ਕਿੱਥੋਂ ਕੀਤੇ ਜੀ ਕੁਝ ਕੌਮ ਦਾ ਸਵਾਰਿਆ ਜੀ ਹਾਂਜੀ ਕੌਮ ਦੇ ਲੋਕਾਂ ਦੀ ਸ਼ਰਧਾ ਦਾ ਸਤਿਕਾਰ ਦਾ ਤੁਸੀਂ ਇੰਨੀ ਜਿਆਦਾ ਕਮਾਈ ਕੀਤੀ ਹੈ ਜਿਹੜੀ ਧਰਮ ਦੇ ਨਾਂ ਤੇ ਹੋਈ ਹੈ ਉਂਗਲਾ ਤੁਸੀਂ ਦੂਜਿਆਂ ਦੇ ਚੱਕਦੇ ਜੀ ਬਾਕੀ ਦੇ ਗੱਲਾਂ ਕਿਹੜੀਆਂ ਕਰਨੀਆਂ ਉਹਨਾਂ ਦੇ ਕਿਹੜੇ ਕਿਹੜੇ ਲੇਖੇ ਆ ਕਿਹੜੀਆਂ ਕਿਹੜੀਆਂ ਖੇਡਾਂ ਆ ਉਸ ਪਾਸੇ ਨਾ ਪਈਏ ਬੀਬੀ ਫਰੂਤੀ ਹੜਪੀੜ ਤੇ ਜਿਹੜੇ ਕਿਸਾਨ ਨੇ ਉਹਨਾਂ ਤੱਕ ਸੀਡ ਨਹੀਂ ਪਹੁੰਚ ਰਿਆ ਉਹਨਾਂ ਦੀ ਮੰਗ ਸੀ ਜਿਸ ਤਰ੍ਹਾਂ ਸਰਕਾਰ ਤਾਹਲੇ ਤੱਕ ਮੀਟਿੰਗ ਨਹੀਂ ਕੀਤੀ ਕੋਈ ਖੇਤੀਬਾੜੀ ਮੰਤਰੀ ਨੇ ਥੋਣੇ ਵਾਦਾ ਕੀਤਾ ਸੀ ਵੀ ਉਹਨਾਂ ਤੱਕ ਅਸੀਂ ਸੀਡ ਪਹੁੰਚਾਵਾਂਗੇ ਜਿਹੜਾ ਕਣਕ ਦਾ ਉਹਨਾਂ ਨੇ ਵੇਚਣਾ ਕੀ ਤਿਆਰੀ ਅਕਾਲੀ ਦਲ ਦੀ ਤਿਆਰੀ ਤੇ ਸਰਕਾਰ ਇਸ ਤੇ ਕਿਉਂ ਨਹੀਂ ਹਲੇ ਤੱਕ ਕੋਈ ਕਾਰਵਾਈ ਕਰੇ ਕਿ ਮੈਂ ਬੇਨਤੀ ਕਰਾਂ ਜੀ ਕਿਸੇ ਮੰਤਰੀ ਨੂੰ ਸੌਂ ਖਵਾ ਕੇ ਪੁੱਛ ਲਿਆ ਜੀ ਕਿ ਤੇਰੇ ਵੱਸ ਕੁਛ ਹੈਗਾ ਤੇਰੇ ਵੱਸ ਕੁਛ ਹੈਗਾ ਇਹ ਮੇਰੇ ਖਿਆਲ ਕਿ ਕਿਸੇ ਕਲਰਕ ਦੀ ਬਦਲੀ ਨਹੀਂ ਕਰ ਸਕਦੇ ਤੁਸੀਂ ਸੀਟ ਦੀਆਂ ਗੱਲਾਂ ਕਰਦੇ ਫਿਰਦੇ ਜੀ ਹਾਂਜੀ ਤੇ ਮੇਰੇ ਖਿਆਲ ਹੈ ਕਿ ਉਹ ਵਿਚਾਰਾ ਚੰਗਾ ਪੜਾ ਹੁੰਦਾ ਸੀ ਸਾਡਾ ਕੁੜੀਆਂ ਸਾਹਿਬ ਸਾਡਾ ਵੀ ਉਸ ਪਰਿਵਾਰ ਦਾ ਮੇਰੀ ਬੜੀ ਪੁਰਾਣੀ ਸਾਝ ਹੈ ਜੈਦਰ ਜਗਦੀਪ ਸਿੰਘ ਕੁੜੀਆਂ ਵੇਲੇ ਤੋਂ ਉਹ ਵਿਚਾਰਾ ਬੋਰੋਜਾ ਹੈ ਫਿਰਦਾ ਕੁੜੀਆਂ ਸਾਹਿਬ ਚੰਗਾ ਪੜਾ ਬੰਦਾ ਸੀਗਾ ਹਾਂਜੀ ਉਹ ਕੌਣਾ ਜਿਹਾ ਹੋਇਆ ਫਿਰਦਾ ਕਿ ਮੈਂ ਕਿੱਥੇ ਫਸ ਗਿਆ ਤੇ ਉਹ ਵਿਚਾਰਾ ਸੀਟ ਕਿੱਥੋਂ ਦੇ ਲੂਗਾ ਹਾਂ 4 ਲੱਖ ਰਕਬਾ ਖਰਾਬ ਹੋਇਆ ਹੈ 1 ਲੱਖ ਰਕਬੇ ਵਾਸਤੇ ਸ਼੍ਰੋਮਣੀ ਕਾਲ ਇਦਰ ਸੀਡ ਦੇ ਰਿਹਾ ਹੈ ਬੀਜ ਦੇ ਰਿਹਾ ਹੈ 1 ਲੱਖ ਏਕੜ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸੀਡ ਦੇ ਰਹੀ ਹੈ ਔਰ ਵਹਾਈ ਵਾਸਤੇ ਵੀ ਉਹਦੀ ਜ਼ਮੀਨ ਨੂੰ ਉਪਜਾਊ ਕਰਨ ਵਾਸਤੇ ਭੌਂਕੇ ਜਿਹੜਾ ਆ ਉਹ ਸੱਸਬੀਰ ਸਿੰਘ ਬਾਦਲ ਹੋਣਾ ਨੇ ਐਲਾਨ ਕੀਤਾ ਕਿ ਤੇਲ ਵੀ ਦੇਵਾਂਗੇ ਬੀਜ ਵੀ ਦੇਵਾਂਗੇ ਮੇਰਾ ਖਿਆਲ ਹੈ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ 'ਚ ਉਹ ਖਾਦ ਵੀ ਦੇਣਗੇ ਅਕਾਲੀ ਦਲ ਬੀਜੇਪੀ ਇੱਕ ਮੰਚ ਤੇ ਹੋ ਸਕਦੀ ਇਕੱਠੇ ਦੇਖੋ ਇਹ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਉਹੀ ਦੱਸ ਸਕਦੇ ਨਾ ਤੇ ਮੇਰੇ ਬਿਆਨ ਦੇ ਨਾਲੇ ਇਕੱਠੇ ਹੋਣੇ ਆ ਨਾ ਮੇਰੇ ਬਿਆਨ ਦੇ ਨਾਲ ਵੱਖ-ਵੱਖ ਹੋਣੇ ਆ ਹਾਂਜੀ ਤੇ ਨਾ ਇੱਕ ਮਿੰਟ ਇੱਕ ਮਿੰਟ ਮੇਰੀ ਤੁਹਾਨੂੰ ਵੀ ਕੁਝ ਮੇਰੀ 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 ਸੁਣ ਲਓ ਜੀ ਮੈਂ ਮੈਂ ਪਾਰਟੀ ਦਾ ਆਗੂ ਨਹੀਂਗਾ ਮੈਂ ਰੂਹ ਤੋ ਅਕਾਲੀ ਹਾਂ ਪਰ ਦੂਜੀ ਗੱਲ ਰਹਿ ਗਈ ਜਿਹੜੇ ਇੱਥੇ ਕੋਈ ਬਿਆਨ ਦਿੰਦਾ ਆ ਕਿ ਇਹ ਗੱਠ ਜੋ ਨਹੀਂ ਹੋ ਸਕਦਾ ਜੀ ਕੋਈ ਕਹਿੰਦਾ ਕਿ ਛੇਤੀ ਹੋਣਾ ਚਾਹੀਦਾ ਜੀ ਕਿ ਇਹਨਾਂ ਦੇ ਕਿਸੇ ਦੇ ਕਹਿਣ ਤੇ ਕੱਖ ਨਹੀਂ ਜੀ ਹੋਣਾ ਇੱਥੇ ਪਤਾ ਨਹੀਂ ਤੁਹਾਡੇ ਇਲਾਕੇ ਦਾ ਸੀਗਾ ਸ਼ਾਇਦ ਪਟਿਆਲੇ ਦਾ ਵਿਚਾਰਾ ਰੋਜ਼ ਬੈਠਾ ਹੁੰਦਾ ਏ ਟੀਵੀ ਤੇ ਮੋਦੀ ਸਾਹਿਬ ਹੈ ਤਾਂ ਨਾ ਮੁਮਕਨ ਹੈ ਕਾਲੇ ਕਾਨੂੰਨ ਵਾਪਸ ਨਹੀਂ ਹੋ ਸਕਦੇ ਉਹਨੇ ਪਿਓ ਦੇ ਪੁੱਤ ਨੇ ਕਿਹਨੂੰ ਪੁੱਛਿਆ ਹੀ ਨਹੀਂ ਸਵੇਰੇ ਤੜਕੇ ਉੱਠਦੇ ਹੀ ਮਾਫੀ ਮੰਗ ਕੇ ਉਹਨੇ ਕਾਲੇ ਕਾਨੂੰਨ ਵਾਪਸ ਲੈ ਲਏ ਜਿਸ ਦਿਨ ਉਹਨਾ ਕਰਨਾ ਹੈ ਹਾਂਜੀ ਉਹ ਤੁਹਾਨੂੰ ਨਾ ਨਾ ਤੇ ਥੰਡੇ ਨੂੰ ਕਿਹਨੂੰ ਪੁੱਛਣਾ ਤੇ ਨਾ ਕਿ ਇਹਦੇ ਕਹਿਣ ਤੇ ਕਰਨਾ ਹੈ ਹਾਂਜੀ ਤੇ ਨਾ ਸਾਡੇ ਵਾਲਿਆਂ ਨੂੰ ਸਾਡੇ ਕੰਨ 'ਚ ਆਵਾਜ਼ ਪਾਉਣੀ ਹੈ ਕਿ ਭਾਈ ਅਸੀਂ ਚੱਲੇ ਜੇ ਉੱਥੇ ਕਿਹੜੀ ਗੱਲ ਕਰਨੀ ਹੈ ਇਹਦੇ ਸਭ ਕੁਝ ਜਿਹੜਾ ਆ ਬਾਕੀ ਦੇਖੋ ਮੈਂ ਕੋਈ ਭਾਰਤੀ ਜਨਤਾ ਪਾਰਟੀ ਦਾ ਮਦਾਈ ਨਹੀਂ ਉਹ ਆਪਣੇ ਆਪ 'ਚ ਇੱਕ ਰਾਜਨੀਤਿਕ ਪਾਰਟੀ ਆ ਪਰ ਪੰਜਾਬ ਦਾ ਭਲਾ ਪੰਜਾਬ ਦਾ ਵਿਕਾਸ ਇਹਨਾਂ ਦੋਨਾਂ ਦੇ ਗੱਠ ਜੁੜ ਦੇ ਨਾਲ ਮੈਂ ਬੜੇ ਅਫਸੋਸ ਸਰ ਦੁੱਖ ਦੀ ਗੱਲ ਹੈ ਕਿ ਪਹਿਲਾਂ ਸਾਰੀਆਂ ਹੀ ਪਾਰਟੀਆਂ ਦੇ ਲੀਡਰ ਇੱਥੇ ਜੇਲ੍ਹ 'ਚ ਰਹੇ ਤੁਸੀਂ ਵੀ ਸਾਰੇ ਦੇਖਦੇ ਰਹੇ ਹੋ ਕਿ ਇੱਥੇ ਰਾਜਾ ਦੇ ਰਾਜਾ ਵੜਿੰਗ ਵੀ ਆ ਕੇ ਮਿਲ ਜਾਂਦਾ ਰਹਿਆ ਸਾਧੂ ਸਿੰਘ ਨੂੰ ਤੇ ਹੋਰ ਕਈ ਮਿਨਿਸਟਰ ਸੀਗੇ ਜਿਹੜੇ ਲੁਧਿਆਣੇ ਤੋਂ ਹੋਰਾਂ ਤੋਂ ਉਹ ਸਾਰੀਆਂ ਪਾਰਟੀਆਂ ਦੇ ਜਿਹੜੇ ਇੱਥੇ ਲੋਕ ਅੰਦਰ ਜੇਲ੍ਹ 'ਚ ਰਹੇ ਨੇ ਉਹਨਾਂ ਲੋਕਾਂ ਲਈ ਸਾਰਿਆਂ ਲਈ ਛੂਟ ਸੀਗੀ ਪਰ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹਨਾਂ ਨੇ ਇੱਕ ਵੱਖਰੀ ਪਾਲਿਸੀ ਬਣਾਈ ਹੋਈ ਆ ਸੋ ਮੈਂ ਇਹ ਸਮਝਦਾ ਕਿ ਇਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਵਿਕਰਮ ਸਿੰਘ ਮਜੀਠੀਆ ਇੱਕ ਐਦਾਂ ਦੀ ਚੀਜ਼ ਹੈ ਜੇ ਮਾੜਾ ਜਿਹਾ ਵੀ ਝਲਕੀ ਉਹਦੀ ਬਾਹਰ ਆਈ ਤਾਂ ਉਹਦੀਆਂ ਮੁੱਛਾਂ ਜਿਹੜੀਆਂ ਹੈਗੀਆਂ ਨੇ ਉਹ ਤੋਂ ਡਰਦੇ ਨੇ ਸੋ ਇਹ ਮੈਂ ਮਹਿਸੂਸ ਕਰਦੇ ਹਾਂ ਕਿ ਇਹਨਾਂ ਨੂੰ ਡਰ ਜੇ ਲੱਗ ਰਿਹਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਲੱਗ ਰਿਹਾ ਇਹ ਬਹੁਤਾ ਚਿਰ ਚੱਲਣੀਆਂ ਨਹੀਂ ਇਹ ਜਿਹੜੀਆਂ ਜੇਲਾਂ ਬਣੀਆਂ ਨੇ ਬੰਦਿਆਂ ਵਾਸਤੇ ਬਣੀਆਂ ਨੇ ਪਰ ਜਿਸ ਦਿਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਗਈ ਇਹ ਟੋਟਲ ਦੇ ਟੋਟਲ ਜਿਹੜੇ ਲੋਕ ਜੇਲਾਂ 'ਚ ਨਜ਼ਰ ਆਉਣੇ ਆ ਤੇ ਨਵੀਆਂ ਜੇਲਾਂ ਵੀ ਤਿਆਰ ਹੋ ਰਹੀਆਂ ਉਹਨਾਂ ਦੇ ਵਿੱਚ ਨਜ਼ਰ ਆਉਣੇ ਨੇ ਫੇਸ ਕਰਕੇ ਮੈਂ ਸਮਝਦਾ ਕਿ ਤੱਕਾ ਦੀ ਕੋਈ ਹੱਦ ਹੁੰਦੀ ਹੈ ਆਰ ਪਾਰ ਦਾ ਧੱਕਾ ਕਰ ਰਹੇ ਨੇ ਸੋ ਅਸੀਂ ਬਰਦਾਸ਼ਤ ਕਰ ਰਹੇ ਆ ਪਰ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਣਾ ਜਿਹੜੀ ਰੂਲਸ ਕਰਾਉਣੇ ਆ ਜੀ ਅਸੀਂ ਉਹ ਰੂਲਸ ਫਾਲ ਨਹੀਂ ਕਰਦੇ ਕਰਾ ਨਹੀਂ ਸਕਦੇ ਜਿਹੜੇ ਕੋਰਟ ਦੇ ਵੱਲੋਂ ਹੁਦੇਸ਼ ਆਇਆ ਸੀ ਕੋਈ ਨਵੇਂ ਰੂਲ ਫੋਲੋ ਕਰ ਰਹੇ ਜੀ ਅਸੀਂ ਫੋਲੋ ਕਰ ਰਹੇ ਕਿਸੇ ਨਾਲ ਮੁਲਾਕਾਤ ਬਾਹਰਲੇ ਬੰਦੇ ਨਾਲ ਨਹੀਂ ਹੋ ਸਕਦੀ ਉਹਨਾਂ ਨੇ ਐਜ਼ ਪਰ ਰੂਲਸ ਕਿਹਾ ਸੀ ਐਜ਼ ਪਰ ਰੂਲਸ ਕਰ ਰਹੇ ਪਰਿਵਾਰ ਦੀ ਮੈਂਬਰ ਜਿਹੜੇ ਹੈਗੇ ਰੂਲ ਮਤਲਬ ਬਲੱਡ ਰਿਲੇਸ਼ਨ ਐਡਵੋਕੇਟਸ ਰੂਲਿੰਗ ਕੀ ਕਹਿੰਦੀ ਹੈ ਜੀ ਜੀ ਐਜ਼ ਪਰ ਰੂਲਸ ਉਹਨਾਂ ਨੇ ਕਿਹਾ ਸੀ ਐਜ਼ ਪਰ ਰੂਲਸ ਕਰਾਉਣੇ ਜਿੰਦਾਬਾਦ